ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਦਇਆਲ, ਦੀਨਾਂ ਤੇ ਦਇਆ ਕਰਨ ਵਾਲੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਪੜ੍ਹਿਆਂ ਸੁਣਿਆਂ ਸੁੱਖ ਪ੍ਰਾਪਤ ਹੁੰਦੇ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ, ਜਿਹੜੇ ਸਤਿਗੁਰਾਂ ਦੀ ਸ਼ਰਨ ਪਾ ਕੇ ਦੁੱਖਾਂ ਤੋਂ ਬਚ ਜਾਈਦਾ ਹੈ, ਜਿਸ ਵਾਹਿਗੁਰੂ ਜੀ ਦੀ ਸ਼ਰਨ ਪਾ ਕੇ ਮੌਤ ਦਾ ਭੈ ਦੂਰ ਹੋ ਜਾਂਦਾ ਹੈ। ਸੋ ਇਸ ਕਰਕੇ ਸਤਿਗੁਰਾਂ ਨੂੰ ਨਮਸਕਾਰਾਂ ਕਰਨ ਦਾ ਬਹੁਤ ਵੱਡਾ ਫਲ ਹੈ ਖਾਲਸਾ ਜੀ। ਮਹਾਰਾਜ ਕਹਿੰਦੇ ਹਨ, ਭਾਈ ਗੁਰੂ ਦਾ ਬਹੁਤ ਵੱਡਾ ਖਾਲਸਾ ਜੀ ਯੋਗਦਾਨ ਹੈ ਇਸ ਸੰਸਾਰ ਵਿੱਚ, ਸਾਡੀ ਜ਼ਿੰਦਗੀ ਵਿੱਚ। ਜੇ ਅਸੀਂ ਗੁਰੂ ਵਾਲੇ ਹਾਂ, ਗੁਰੂ ਮਹਾਰਾਜ ਨੂੰ ਯਾਦ ਕਰਦੇ ਹਾਂ, ਗੁਰੂ ਮਹਾਰਾਜ ਤੇ ਭਰੋਸਾ ਰੱਖਦੇ ਹਾਂ, ਫਿਰ ਖਾਲਸਾ ਜੀ ਇਹ ਵਿਕਾਰਾਂ ਭਰੇ ਸੰਸਾਰ ਵਿੱਚ ਸਾਡੀ ਰੱਖਿਆ ਹੁੰਦੀ ਹੈ। ਜਿਵੇਂ ਇਹ ਸੰਸਾਰ ਖਾਲਸਾ ਜੀ ਦੁੱਖਾਂ ਦਾ ਭਰਿਆ ਹੋਇਆ ਹੈ, ਦੁੱਖਾਂ ਦਾ ਘਰ ਹੈ, ਕਲੇਸ਼ਾਂ ਦਾ ਘਰ ਹੈ, ਸੰਸਿਆਂ ਦਾ ਘਰ ਹੈ, ਸਹਿਮਾਂ ਦਾ ਘਰ ਹੈ, ਵਹਿਮਾਂ ਦਾ ਘਰ ਹੈ। ਇਹਦੇ ਵਿੱਚ ਖਾਲਸਾ ਜੀ ਕੋਈ ਵਿਰਲੇ ਵਿਰਲੇ ਗੁਰਮੁਖ ਹਨ ਜੋ ਪਰਮੇਸ਼ਰ ਨਾਲ ਜੁੜ ਕੇ, ਗੁਰੂ ਨਾਲ ਜੁੜ ਕੇ ਇਥੋਂ ਪਾਰ ਹੁੰਦੇ ਹਨ। ਨਹੀਂ ਤੇ ਸਾਰੇ ਦਾ ਸਾਰਾ ਸੰਸਾਰ ਪਿਆ ਵਿਲਕਦਾ ਹੈ, ਰੋਂਦਾ ਹੈ। ਕੋਈ ਕਿਸੇ ਚੀਜ਼ ਨੂੰ ਰੋ ਰਿਹਾ ਹੈ, ਕੋਈ ਕਿਸੇ ਚੀਜ਼ ਨੂੰ ਰੋ ਰਿਹਾ ਹੈ। ਸਾਰਾ ਸੰਸਾਰ ਹੀ ਖਾਲਸਾ ਜੀ ਦੁਖੀ ਹੈ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਬਚਨ ਹਨ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਦਾ ਸਾਰਾ ਸੰਸਾਰ ਹੀ ਦੁਖੀ ਹੈ। ਸੋ ਇਸ ਕਰਕੇ ਗੁਰਮੁਖੋ, ਜੇ ਸੁਖੀ ਹੋਣਾ ਹੈ ਤੇ ਰਸਨਾ ਦੇ ਨਾਲ ਨਾਮ ਜਪਣਾ ਪਵੇਗਾ, ਵਾਹਿਗੁਰੂ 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 ਕਰਨਾ ਪਵੇਗਾ। ਉਹਦੇ ਨਾਲ ਸਾਡੇ ਤਨ ਦੇ ਰੋਗ ਦੂਰ ਹੋਣਗੇ, ਤਨ ਆਨੰਦ ਵਿੱਚ ਆ ਜਾਵੇਗਾ। ਫਿਰ ਮਨ ਦੇ ਰੋਗ ਦੂਰ ਹੋਣਗੇ, ਮਨ ਆਨੰਦ ਵਿੱਚ ਆ ਜਾਵੇਗਾ। ਤੇ ਜਦੋਂ ਖਾਲਸਾ ਜੀ ਆਨੰਦ ਖੇੜੇ ਵਿੱਚ ਮਨ ਆ ਗਿਆ, ਆਤਮਿਕ ਆਨੰਦ ਆ ਗਿਆ, ਉਸ ਵੇਲੇ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਵੇਗੀ। ਸੋ ਇਸ ਕਰਕੇ ਮਹਾਰਾਜ ਜੀਆਂ ਨੇ ਕਹਿਣਾ ਕੀਤਾ ਹੈ ਕਿ ਭਾਈ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਜੀ ਦੇ ਗੁਣ ਗਾਇਆ ਕਰੋ, ਗਾਉਂਦੇ ਰਿਹਾ ਕਰੋ, ਕਿਉਂਕਿ ਜਿਹੜੀ ਰਸਨਾ ਨਾਮ ਨਹੀਂ ਜਪਦੀ, ਸਤਿਗੁਰ ਕਹਿੰਦੇ ਰਸਨਾ ਨਾ ਜਪੈ ਨਾਮ ਤਿਲ ਤਿਲ ਕਰ ਕਟੀਏ। ਜਿਹੜੀ ਰਸਨਾ ਨਾਮ ਨਹੀਂ ਜਪਦੀ, ਉਹਨੂੰ ਤਿਲ ਤਿਲ ਕਰਕੇ, ਨਿੱਕਾ ਨਿੱਕਾ ਕਰਕੇ ਕੱਟ ਦੇਣਾ ਚਾਹੀਦਾ ਹੈ। ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਬਾਣੀ ਅੰਦਰ ਆਉਂਦੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਚਨ ਕਰਦੇ, ਸਤਿਗੁਰ ਕਹਿੰਦੇ ਜਿਹੜਾ ਗੁਰੂ ਦੇ ਨਜ਼ਦੀਕ ਰਹਿੰਦਾ ਹੈ, ਗੁਰੂ ਦੀ ਸ਼ਰਨ ਪਿਆ ਰਹਿੰਦਾ ਹੈ, ਉਹ ਬਚ ਜਾਂਦਾ ਹੈ। ਜਿਵੇਂ ਉਦਾਹਰਣ ਦਿੱਤੀ ਹੈ ਖਾਲਸਾ ਜੀ, ਪਹਿਲਿਆਂ ਸਮਿਆਂ ਦੇ ਵਿੱਚ ਜਿਹੜੀ ਕਣਕ ਸੀ ਪਹਿਲਾਂ ਬੀਜੀ ਜਾਂਦੀ, ਫਿਰ ਵੱਢੀ ਜਾਂਦੀ, ਫਿਰ ਘਰੇ ਲਿਆਈ ਜਾਂਦੀ, ਫਿਰ ਸੁਕਾਈ ਜਾਂਦੀ ਧੋ ਕੇ, ਫਿਰ ਖਾਲਸਾ ਜੀ ਚੱਕੀ ਵਿੱਚ ਪਾਈ ਜਾਂਦੀ ਤੇ ਫਿਰ ਉਹਦਾ ਆਟਾ ਪੀਸਦੇ, ਫਿਰ ਉਹ ਆਟਾ ਖਾਣ ਦੇ ਕੰਮ ਆਉਂਦਾ।
ਮਹਾਰਾਜ ਜੀਆਂ ਨੇ ਉਦਾਹਰਣ ਦਿੱਤੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ, ਜਾ ਪੱਕਾ ਤਾ ਕਟਿਆ ਰਹੀ ਸੋ ਪੱਲਰ ਵਾੜ। ਕਹਿੰਦੇ ਜਦੋਂ ਅਸੀਂ ਕਣਕ ਦਾ ਬੂਟਾ ਬੀਜਿਆ, ਬੀ ਪਾਇਆ ਤੇ ਉਹ ਖਾਲਸਾ ਜੀ ਉੱਗੀ, ਫਿਰ ਵੱਡੀ ਹੋ ਗਈ, ਫਿਰ ਉਹ ਪੱਕ ਗਈ ਤੇ ਜਦੋਂ ਪੱਕੀ ਤੇ ਫਿਰ ਉੱਤੋਂ ਉੱਤੋਂ ਵੱਢ ਲਈ। ਫਿਰ ਖਾਲਸਾ ਜੀ ਪਿੱਛੇ ਕਣਕ ਦਾ ਜਿਹੜਾ ਨਾੜ ਹੁੰਦਾ ਤੇ ਪੈਲੀ ਦੀ ਵਾੜ ਉਹ ਪਿੱਛੇ ਰਹਿ ਗਈ, ਬਾਕੀ ਜਿਹੜਾ ਬੂਟਾ ਸੀ ਸਿੱਟੇ ਸਨ ਉਹ ਆਪਾਂ ਕੱਟ ਕੇ ਵੱਢ ਕੇ ਘਰ ਲੈ ਆਂਦੇ, ਭਰੀਆਂ ਉਹਦੀਆਂ ਬਣਾ ਲਈਆਂ, ਬੰਨ੍ਹ ਲਈਆਂ। ਮਹਾਰਾਜ ਕਹਿੰਦੇ, ਸਣ ਕੀ ਸਾਰਾ ਚਿੱਥਿਆ ਕਣ ਲਿਆ ਤਨ ਝਾੜ। ਕਹਿੰਦੇ ਇਹਨਾਂ ਸਿੱਟਿਆਂ ਦੇ ਸਮੇਤ ਹੀ ਆਪਾਂ ਖਾਲਸਾ ਜੀ ਜਦੋਂ ਕਿਸਾਨ ਉਹ ਆਪਾਂ ਜਾਂ ਪਿੱਛੇ ਹੜੱਪੇ ਹੁੰਦੇ ਸੀ ਉਦੋਂ ਕਰਨਾ ਜਾਂ ਆਪ ਖਾਲਸਾ ਜੀ ਕੁੱਟਣੀ ਕਣਕ ਤੇ ਫਿਰ ਉਹਦੇ ਵਿੱਚੋਂ ਦਾਣੇ ਵੱਖਰੇ ਕਰ ਲੈਣੇ ਤੇ ਬਾਕੀ ਸਮਾਨ ਵੱਖਰਾ ਕਰ ਲੈਣਾ। ਕਹਿੰਦੇ ਫਿਰ ਉਹਨੂੰ ਜਿਹੜਾ ਬੋਹਲ ਖਾਲਸਾ ਜੀ ਉਡਾ ਕੇ ਪਿੱਛੋਂ ਤੇ ਫਿਰ ਉਹ ਦਾਣੇ ਕੱਢ ਲਈਦੇ ਸੀਗੇ। ਪਹਿਲਾਂ ਉਹਨੂੰ ਕੁੱਟੀਦਾ ਸੀ ਤੇ ਫਿਰ ਉਹ ਤੋਂ ਬਾਅਦ ਉਹ ਬੋਹਲ ਜਿਹੜਾ ਸਮਾਨ ਸਾਰਾ ਹੁੰਦਾ ਉਹਨੂੰ ਪੱਖੇ ਵਾਂਗੂ ਛੱਜ ਵਾਂਗੂ ਛਾਣ ਲਈਦਾ, ਫਿਰ ਦਾਣੇ ਵੱਖਰੇ ਹੋ ਜਾਂਦੇ। ਕਹਿੰਦੇ ਫਿਰ ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ। ਕਹਿੰਦੇ ਫਿਰ ਜਿਹੜੇ ਜ਼ਿਮੀਂਦਾਰ ਹਨ ਉਹ ਖਾਲਸਾ ਜੀ ਦਾਣਿਆਂ ਨੂੰ ਇਕੱਠੇ ਕਰਕੇ ਤੇ ਦੋਵਾਂ ਪੁੜਾਂ ਵਾਲੀ ਚੱਕੀ ਲਾ ਲੈਂਦੇ। ਪਹਿਲਿਆਂ ਸਮਿਆਂ ਵਿੱਚ ਖਾਲਸਾ ਜੀ ਆਪਾਂ ਵੇਖੀ ਹੋਵੇ, ਕਈਆਂ ਨੂੰ ਪਤਾ ਹੈ, ਕਈਆਂ ਦੇ ਘਰਾਂ ਵਿੱਚ ਅੱਜ ਵੀ ਹੈ ਖਾਲਸਾ ਜੀ ਉਹ ਪੱਥਰਾਂ ਦੀਆਂ ਚੱਕੀਆਂ। ਤੇ ਉਹਦੇ ਵਿੱਚ ਖਾਲਸਾ ਜੀ ਕਿੱਲੀ ਲੱਗੀ ਹੁੰਦੀ ਸੀ ਉੱਤੇ, ਉਹਨੂੰ ਹੱਥ ਨਾਲ ਘੁਮਾਈ ਜਾਣਾ ਤੇ ਉਹਦੇ ਵਿੱਚ ਇੱਕ ਛੇਕ ਹੁੰਦਾ ਸੀ, ਕਿੱਲੀ ਜਿੱਥੇ ਲੱਗੀ ਹੁੰਦੀ ਸੀ ਉਹਦੇ ਲਾਗੇ, ਉੱਥੋਂ ਦੀ ਦਾਣੇ ਪਾਈ ਜਾਣੇ ਤੇ ਖਾਲਸਾ ਜੀ ਉਹ ਪੁੜਾਂ ਨੂੰ ਘੁਮਾਈ ਜਾਣਾ। ਜਿਉਂ ਜਿਉਂ ਘੁਮਾਈ ਜਾਣਾ ਉਹਨੇ ਪੀਸੀ ਜਾਣਾ ਤੇ ਖਾਲਸਾ ਜੀ ਆਟਾ ਵੱਖਰਾ ਹੋ ਕੇ ਸਾਈਡਾਂ ਤੇ ਡਿੱਗੀ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਦਾਂ ਫਿਰ ਆ ਕੇ ਦਾਣੇ ਕੱਢ ਕੇ ਸਾਰੇ ਜਿਹੜੇ ਜਾਨਵਰ ਜੀਵ ਹਨ ਉਹ ਉਹਦੇ ਵਿੱਚ ਦਾਣੇ ਪਾ ਕੇ ਤੇ ਖਾਲਸਾ ਜੀ ਉਹ ਘੁਮਾਈ ਜਾਂਦੇ। ਕਹਿੰਦੇ ਫਿਰ ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਕਹਿੰਦੇ ਉਹ ਜਿਹੜੇ ਦਾਣੇ ਹਨ, ਜਿੱਦਾਂ ਚੱਕੀ ਚੱਲਦੀ ਹੈ ਤੇ ਖਾਲਸਾ ਜੀ ਉਹ ਸਾਰਿਆਂ ਦਾਣਿਆਂ ਦਾ ਆਟਾ ਬਣਾਈ ਜਾਂਦੀ ਹੈ, ਮਿੱਝ ਕੱਢੀ ਜਾਂਦੀ ਹੈ ਤੇ ਆਟਾ ਵੱਖਰਾ ਕਰੀ ਜਾਂਦੀ। ਪਰ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਂ ਇੱਕ ਅਚੰਭੋ ਦੇਖਿਆ, ਅਚਰਜ ਤਮਾਸ਼ਾ ਵੇਖਿਆ ਕਿ ਜਿਹੜੇ ਦਾਣੇ ਕਿੱਲੀ ਦੇ ਲਾਗੇ ਲਾਗੇ ਰਹਿੰਦੇ ਨੇ, ਕਿੱਲੀ ਦੇ ਨਜ਼ਦੀਕ ਰਹਿੰਦੇ ਨੇ, ਉਹ ਸਾਰੇ ਸਾਬਤ ਬਚ ਗਏ ਨੇ, ਜਿਹੜੇ ਇੱਧਰ ਉੱਧਰ ਚਲੇ ਗਏ ਉਹਨਾਂ ਨੂੰ ਚੱਕੀ ਨੇ ਰਗੜ ਸਿੱਟਿਆ ਤੇ ਉਹਦਾ ਆਟਾ ਕੱਢ ਦਿੱਤਾ। ਮਹਾਰਾਜ ਨੇ ਉਦਾਹਰਣ ਦਿੱਤਾ ਕਿ ਜਿਹੜਾ ਮਨੁੱਖ ਗੁਰੂ ਰੂਪ ਕਿੱਲੀ ਦੇ ਕੋਲ ਰਹਿੰਦਾ, ਗੁਰੂ ਕੀ ਸ਼ਰਨ ਵਿੱਚ ਰਹਿੰਦਾ, ਉਹ ਆ ਖਾਲਸਾ ਜੀ ਸੰਸਾਰ ਦੇ ਝਮੇਲਿਆਂ ਦੁੱਖਾਂ ਦੇ ਵਿੱਚੋਂ ਜਿੱਦਾਂ ਉਹ ਕਣਕ ਉਹਨੇ ਪੀਹ ਕੇ ਤੇ ਖਾਲਸਾ ਜੀ ਆਟਾ ਵੱਖਰਾ ਕਰ ਦਿੱਤਾ, ਭਾਵ ਉਹਨੂੰ ਮਲ ਹੀ ਦਿੱਤਾ, ਉਹ ਬੰਦਾ ਮਲਿਆ ਨਹੀਂ ਜਾਂਦਾ ਦੁੱਖਾਂ ਦੇ ਵਿੱਚ। ਉਹ ਗੁਰੂ ਰੂਪੀ ਕਿੱਲੀ ਦੇ ਕੋਲ ਜਿਹੜਾ ਰਹਿੰਦਾ ਉਹਦੀ ਰੱਖਿਆ ਹੋ ਜਾਂਦੀ, ਉਹ ਬਚ ਜਾਂਦਾ ਹੈ।
ਮਹਾਰਾਜ ਉਹਨੂੰ ਬਚਾ ਲੈਂਦੇ ਹਨ। ਇਹ ਸੱਚੇ ਪਾਤਸ਼ਾਹ ਜੀਆਂ ਨੇ ਉਦਾਹਰਣ ਦਿੱਤੀ ਹੈ ਕਿ ਜਿਹੜਾ ਕੇਂਦਰ ਨਾਲ ਭਾਵ ਪਰਮੇਸ਼ਰ ਨਾਲ ਜੁੜਦਾ ਹੈ, ਉਹ ਖਾਲਸਾ ਜੀ ਪੀਸਣੋਂ ਬਚ ਜਾਂਦਾ ਹੈ, ਦੁੱਖਾਂ ਦੇ ਵਿੱਚ ਪੀਸਣੋਂ ਬਚ ਜਾਂਦਾ, ਉਹਦੇ ਤੇ ਸਤਿਗੁਰਾਂ ਦੀ ਕਿਰਪਾ ਹੋ ਜਾਂਦੀ, ਉਹ ਜਮਦੂਤਾਂ ਦੇ ਖਾਲਸਾ ਜੀ ਮਾਰ ਤੋਂ ਬਚ ਜਾਂਦਾ। ਉਹਨਾਂ ਨੂੰ ਜਮਦੂਤਾਂ ਨੇ ਰਗੜਨਾ ਹੁੰਦਾ, ਕੋਹਣਾ ਹੁੰਦਾ, ਉੱਥੋਂ ਖਾਲਸਾ ਜੀ ਬਚ ਜਾਂਦਾ। ਜਿਹੜਾ ਗੁਰੂ ਰੂਪੀ ਕਿੱਲੀ ਦੇ ਕੋਲ ਲੱਗਾ ਰਹਿੰਦਾ ਜਾਂ ਮਹਾਰਾਜ ਦੇ ਕੋਲ ਸ਼ਰਨ ਪਿਆ ਰਹਿੰਦਾ, ਉਹਦਾ ਖਾਲਸਾ ਜੀ ਮਹਾਰਾਜ ਕਹਿੰਦੇ ਉਧਾਰ ਹੋ ਜਾਂਦਾ ਹੈ। ਇਸੇ ਪ੍ਰਕਾਰ ਹੀ ਮਹਾਰਾਜ ਦੀ ਬਾਣੀ ਨੇ ਖਾਲਸਾ ਜੀ ਇੱਕ ਗੰਨੇ ਦੀ ਉਦਾਹਰਣ ਵੀ ਦਿੱਤੀ ਹੈ ਕਿ ਗੰਨੇ ਨਾਲ ਕੀ ਹੁੰਦਾ, ਕਿਵੇਂ ਖਾਲਸਾ ਜੀ ਵੇਖੋ ਉਹਦੇ ਵਿੱਚ ਕਿੱਡਾ ਗੁਣ ਹੈ, ਕਿੱਡੀ ਮਿਠਾਸ ਹੈ, ਮਿਠਾਸ ਦੇ ਨਾਲ ਭਰਿਆ ਹੈ। ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਵੇਖ ਜੇ ਮਿੱਠਾ ਕੱਟਿਆ, ਕੱਟ ਕੁੱਟ ਬੱਧਾ ਪਾਏ। ਕਹਿੰਦੇ ਵੇਖੋ ਗੰਨੇ ਦਾ ਹਾਲ ਵੇਖੋ, ਕਹਿੰਦੇ ਪਹਿਲਾਂ ਗੰਨਾ ਵੱਢਿਆ, ਫਿਰ ਖਾਲਸਾ ਜੀ ਉਹਨੂੰ ਛਿੱਲਿਆ ਗਿਆ, ਉਹਦੇ ਆਗ ਲਾਹ ਕੇ ਵੱਖਰੇ ਕਰ ਦਿੱਤੇ ਗਏ। ਫਿਰ ਰੱਸੀ ਦੇ ਨਾਲ ਜਾਂ ਕਈ ਆਗਾਂ ਦੀ ਰੱਸੀ ਬਣਾ ਕੇ ਤੇ ਉਹਨੂੰ ਖਾਲਸਾ ਜੀ ਉਹਦੀਆਂ ਗੰਢਾਂ ਬੰਨ੍ਹ ਲੈਂਦੇ ਨੇ, ਭਾਵ ਕਿ ਭਰੀਆਂ ਬੰਨ੍ਹ ਲੈਂਦੇ ਨੇ। ਤੇ ਕਹਿੰਦੇ ਫਿਰ ਕਹਿੰਦੇ ਖੁੱਡਾਂ ਅੰਦਰ ਰੱਖ ਕੇ ਦੇਣ ਸੋ ਮਲ ਸਜਾਏ। ਫਿਰ ਉਹ ਗੰਨੇ ਨੂੰ ਖਾਲਸਾ ਜੀ ਵੇਲਣੇ ਦੇ ਵਿੱਚ ਦੋ ਪੁੜ ਲੱਗੇ ਹੁੰਦੇ ਆ, ਉਹਦੇ ਵਿੱਚ ਧੱਕਿਆ ਜਾਂਦਾ ਤੇ ਫਿਰ ਉਹਨੂੰ ਵੇਲਣੇ ਨੂੰ ਗੇੜਿਆ ਜਾਂਦਾ ਤੇ ਉਹ ਗੰਨਾ ਖਾਲਸਾ ਜੀ ਪੀਹ ਦਿੱਤਾ ਜਾਂਦਾ ਕੋਹਲੂ ਵਿੱਚ। ਉਹਨੂੰ ਕਿੰਨੀ ਸਜ਼ਾ ਮਿਲਦੀ ਹੈ, ਫਿਰ ਉਹਦੇ ਵਿੱਚੋਂ ਰੋਹ ਨਿਕਲਦੀ ਹੈ ਤੇ ਖਾਲਸਾ ਜੀ ਉਹ ਰੋਹ ਜਿਹੜੀ ਹੈ ਵੱਖਰੀ ਕਰ ਦਿੱਤੀ ਜਾਂਦੀ ਹੈ। ਕਹਿੰਦੇ ਰਸ ਕਸ ਟੱਟਰ ਪਾਈਐ ਤਪੈ ਤੈ ਵਿਲ ਲਾਏ। ਕਹਿੰਦੇ ਫਿਰ ਉਹ ਜਿਹੜੀ ਸਾਰੀ ਰੋਹ ਹੁੰਦੀ ਹੈ ਗੰਨੇ ਦੇ ਵਿੱਚੋਂ ਨਿਕਲੀ, ਉਹਨੂੰ ਕੜਾਹੇ ਵਿੱਚ ਪਾ ਲਈਦਾ, ਫਿਰ ਥੱਲੇ ਖਾਲਸਾ ਜੀ ਅੱਗ ਡਾਹ ਦਿੱਤੀ ਜਾਂਦੀ ਹੈ, ਫਿਰ ਉਹ ਕੜ੍ਹਦੀ ਰਹਿੰਦੀ ਹੈ, ਮਾਨੋ ਵਿਲਕਦੀ ਰਹਿੰਦੀ ਹੈ। ਤਪੈ ਤੈ ਵਿਲ ਲਾਏ, ਨਾਲੇ ਤਪਦੀ ਹੈ, ਕੜ੍ਹਦੀ ਹੈ, ਨਾਲੇ ਵਿਲਕਦੀ ਹੈ। ਕਹਿੰਦੇ ਭੀ ਸੋ ਫੋਗ ਸਮਾਲੀਐ ਦਿਚੈ ਅੱਗ ਜਲਾਏ। ਫਿਰ ਖਾਲਸਾ ਜੀ ਇੱਥੇ ਹੀ ਬਸ ਨਹੀਂ, ਜਦੋਂ ਆਪਾਂ ਗੰਨਾ ਵੇਲਣੇ ਦੇ ਵਿੱਚ ਪਾਉਂਦੇ ਹਾਂ ਤੇ ਉੱਧਰਲੇ ਬੰਨੇ ਉਹਦਾ ਫੋਗ ਨਿਕਲਦਾ ਆਉਂਦਾ ਨਾ, ਉਹਦੀ ਖਾਲ ਜਿਹੜਾ ਜਦੋਂ ਰਸ ਖਾਲਸਾ ਜੀ ਉਹਦੇ ਵਿੱਚੋਂ ਨਿਕਲ ਆਉਂਦਾ ਤੇ ਉਹ ਗੰਨੇ ਦਾ ਜਿਹੜਾ ਅੱਗੇ ਬਾਲਣ ਨਿਕਲਦਾ, ਕਹਿੰਦੇ ਉਹ ਵੀ ਚੂਰਾ ਜਿਹਨੂੰ ਕਹਿੰਦੇ ਆ, ਫੋਗ ਕਹਿੰਦੇ ਆ ਚੂਰਾ, ਕਹਿੰਦੇ ਉਹ ਵੀ ਖਾਲੀ ਜਿਹੜਾ ਉਹਨੂੰ ਵੀ ਖਾਲਸਾ ਜੀ ਸੁਕਾ ਕੇ ਤੇ ਫਿਰ ਉਸੇ ਕੜਾਹੇ ਦੇ ਥੱਲੇ ਡਾਹ ਦਿੱਤਾ ਜਾਂਦਾ, ਅੱਗ 'ਚ ਸਾੜ ਦਿੱਤਾ ਜਾਂਦਾ। ਤੇ ਮਹਾਰਾਜ ਕਹਿੰਦੇ ਨਾਨਕ ਮਿੱਠਾ ਪਤਰੀਐ ਵੇਖੋ ਲੋਕਾ ਆਏ। ਕਹਿੰਦੇ ਹੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੇ ਲੋਕੋ ਆ ਕੇ ਵੇਖ ਲਓ ਗੰਨੇ ਦਾ ਹਾਲ, ਮਿੱਠੇ ਦੇ ਕਾਰਨ ਇਹਦੇ ਵਿੱਚ ਗੁਣ ਸੀ ਤੇ ਇਹਨੂੰ ਕਿੰਨਾ ਖੁਆਰ ਹੋਣਾ ਪਿਆ ਲੋਕਾਂ ਵਾਸਤੇ, ਗੁੜ ਬਣਨ ਲਈ, ਸ਼ੱਕਰ ਬਣਨ ਲਈ, ਖੰਡ ਬਣਨ ਵਾਸਤੇ। ਕਿੰਨਾ ਖਾਲਸਾ ਜੀ ਕਿੱਡਾ ਗੁਣ ਹੈ, ਮਿਠਾਸ ਹੈ, ਸਾਰੇ ਜਗਤ ਨੂੰ ਮਿਠਾਸ ਵੰਡਦਾ ਹੈ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਵੇਖ ਲਓ ਆ ਕੇ ਹਾਲ ਵੇਖੋ ਉਸ ਗੰਨੇ ਦਾ ਕਿੱਦਾਂ ਖੁਆਰ ਹੋਇਆ ਹੈ। ਇਸੇ ਪ੍ਰਕਾਰ ਖਾਲਸਾ ਜੀ ਜਿਹੜੇ ਮਿੱਠੇ ਲੋਕ ਹਨ, ਬਹੁਤੇ ਮਿੱਠੇ, ਉਹਨਾਂ ਦੇ ਨਾਲ ਐਵੇਂ ਹੁੰਦਾ ਹੈ। ਮਹਾਰਾਜ ਨੇ ਉਦਾਹਰਣ ਦੇਣਾ ਕੀਤਾ ਹੈ। ਸੋ ਖਾਲਸਾ ਜੀ, ਜਿਵੇਂ ਗੰਨੇ ਨੂੰ ਪੀੜਿਆ ਜਾਂਦਾ ਹੈ, ਉਹਦੀ ਰੋਹ ਕੱਢੀ ਜਾਂਦੀ ਹੈ, ਫਿਰ ਖਾਲਸਾ ਜੀ ਬਾਲੀ ਜਾਂਦੀ ਹੈ, ਰਿੰਨ੍ਹੀ ਜਾਂਦੀ ਹੈ, ਫਿਰ ਜਾ ਕੇ ਉਹਦੇ ਵਿੱਚੋਂ ਸਭ ਕੁਝ ਹੁੰਦਾ। ਸੋ ਇਸ ਕਰਕੇ ਮਹਾਰਾਜ ਇੱਕ ਦ੍ਰਿਸ਼ਟਾਂਤ ਦਿੰਦੇ ਆ ਖਾਲਸਾ ਜੀ ਬਹੁਤ ਵੱਡਾ, ਇਹ ਗੰਨੇ ਦੇ ਰੂਪ ਵਿੱਚ ਜਿਹੜਾ ਗੰਨੇ ਨੂੰ ਮੇਨ ਰੱਖ ਕੇ ਮਹਾਰਾਜ ਨੇ ਦ੍ਰਿਸ਼ਟਾਂਤ ਦਿੱਤਾ ਹੈ। ਮਹਾਰਾਜ ਕਹਿੰਦੇ ਆ ਕਿ ਵੇਖੋ ਇਹ ਗੰਨਾ ਜਿਹੜਾ ਹੈ, ਪਹਿਲਾਂ ਇਹ ਉੱਗਿਆ, ਵੱਡਾ ਹੋਇਆ, ਫਿਰ ਇਹਨੂੰ ਕੱਟਿਆ ਗਿਆ ਖਾਲਸਾ ਜੀ, ਛਿਲਕੇ ਲਾਹ ਕੇ, ਛਿੱਲਾਂ ਲਾਹ ਕੇ ਫਿਰ ਇਹਨੂੰ ਰੱਸੀ ਦੇ ਨਾਲ ਬੰਨ੍ਹਿਆ ਗਿਆ। ਫਿਰ ਉਸ ਤੋਂ ਬਾਅਦ ਇਹਨੂੰ ਵੇਲਣੇ ਵਿੱਚ ਪੀੜਿਆ ਗਿਆ, ਰੋਹ ਕੱਢੀ ਗਈ, ਫਿਰ ਉਹ ਰੋਹ ਨੂੰ ਅੱਗ 'ਤੇ ਰੱਖਿਆ ਗਿਆ, ਤਪਾਈ ਗਈ। ਫਿਰ ਉਸ ਤੋਂ ਬਾਅਦ ਖਾਲਸਾ ਜੀ ਜਾ ਕੇ ਗੁੜ ਸ਼ੱਕਰ ਬਣਦਾ, ਜਿਹੜਾ ਜੋ ਖਾਂਦਾ ਹੈ ਫਿਰ ਖਾਲਸਾ ਜੀ ਉਹ ਵਾਹ ਵਾਹ ਕਹਿੰਦਾ ਕਿ ਬਹੁਤ ਸਵਾਦ। ਵੇਖੋ ਕਿੰਨਾ ਕੁਛ ਹੋਣ ਦੇ ਬਾਅਦ ਜਾ ਕੇ ਇਹ ਖੇਡ ਬਣਦੀ ਹੈ। ਮਹਾਰਾਜ ਨੇ ਉਦਾਹਰਨ ਦਿੱਤੀ ਹੈ, ਕਈ ਪ੍ਰਕਾਰ ਦਾ ਇਹ ਦ੍ਰਿਸ਼ਟਾਂਤ ਬਣ ਜਾਂਦਾ। ਜਿਵੇਂ ਖਾਲਸਾ ਜੀ ਸਾਧ ਜਿਹਨੇ ਬਣਨਾ, ਸੰਤ ਬਣਨਾ, ਉਹਦੀ ਐਵੇਂ ਨਹੀਂ ਮਹਿਮਾ ਹੋ ਜਾਂਦੀ ਐਂਡ ਵੇਲੇ, ਉਹਨੂੰ ਦੁਨੀਆ ਐਵੇਂ ਨਹੀਂ ਪੂਜਦੀ, ਉਹਨੇ ਇੰਨੇ ਦੁੱਖ ਗੰਨੇ ਵਾਂਗ ਸਹਾਰੇ ਹੁੰਦੇ ਨੇ। ਫਿਰ ਖਾਲਸਾ ਜੀ ਜਿਹੜਾ ਫਰੀਦਕੋਟੀਆਂ ਦਾ ਟੀਕਾ ਹੈ, ਉਹਦੇ ਵਿੱਚ ਤੇ ਇਹ ਬਚਨ ਆਉਂਦੇ ਆ ਕਿ ਜਿਹੜੇ ਖਾਲਸਾ ਜੀ ਲੋਕ ਜਿੱਦਾਂ ਦ੍ਰਿਸ਼ਟਾਂਤ ਦਿੰਦੇ ਨੇ ਉਹ ਕਿ ਜਿਹੜੇ ਅਗਿਆਨੀ ਪੁਰਸ਼ ਆ, ਉਹ ਆਪਣੇ ਸੰਬੰਧੀਆਂ ਨੂੰ, ਆਪਣੇ ਪੁੱਤਰਾਂ ਧੀਆਂ ਨੂੰ ਬੜਾ ਮਿੱਠਾ ਕਰਦੇ ਮਾਣਦੇ ਆ ਵੀ ਬੜੇ ਮਿੱਠੇ ਮੇਰੇ ਰਿਸ਼ਤੇਦਾਰ ਨੇ। ਕਹਿੰਦੇ ਫਿਰ ਉਹਦੇ ਨਾਲ ਹੁੰਦਾ ਕੀ ਆ, ਜਮਦੂਤ ਉਹਨੂੰ ਕੱਟਦੇ ਆ, ਉਹਦੇ ਪ੍ਰਾਣਾਂ ਦਾ ਫਿਰ ਖਾਲਸਾ ਜੀ ਕੱਟ ਕੇ ਉਹ ਪਾਪੀ ਜੀਵ ਨੂੰ ਬੰਨ੍ਹਦੇ ਆ ਰੱਸੀ ਦੇ ਨਾਲ, ਜਿੱਦਾਂ ਗੰਨਾ ਬੰਨ੍ਹਦੇ ਆ। ਫਿਰ ਉਹਨੂੰ ਜਿੱਦਾਂ ਵੇਲਣੇ 'ਚ ਪੀੜਿਆ ਜਾਂਦਾ, ਇੱਦਾਂ ਪੀੜਦੇ ਆ। ਫਿਰ ਉਹਦੀ ਖਾਲਸਾ ਜੀ ਉਹ ਜਿੱਦਾਂ ਉਹ 'ਚੋਂ ਰਸ ਨਿਕਲਦਾ, ਇਹਦੇ ਵਿੱਚੋਂ ਖਾਲਸਾ ਜੀ ਰੂਪ ਰਸ ਨਿਕਲਦਾ, ਕਈ ਪ੍ਰਕਾਰ ਦੇ ਜਿਹੜੀ ਅਗਿਆਨਤਾ, ਕਈ ਪ੍ਰਕਾਰ ਦਾ ਮੋਹ ਨਿਕਲਦਾ। ਉਹਨੂੰ ਫਿਰ ਕਹਿੰਦੇ ਕੜਾਹੇ 'ਚ ਪਾ ਕੇ ਤਪਾ ਕੇ ਤੇ ਰਿੰਨ੍ਹਿਆ ਜਾਂਦਾ। ਇੱਦਾਂ ਖਾਲਸਾ ਜੀ ਜੀਵ ਨੂੰ ਕਈ ਪ੍ਰਕਾਰ ਕੋਹ ਕੇ ਸਜ਼ਾਵਾਂ ਦਿੱਤੀਆਂ ਜਾਂਦੀਆਂ। ਫਿਰ ਜਾ ਕੇ ਜਿਹੜਾ ਸੰਸਾਰ ਵਿੱਚ ਬੜਾ ਇੱਜ਼ਤ ਵਾਲਾ ਬਣਿਆ ਹੁੰਦਾ, ਉਹਨੂੰ ਇੱਦਾਂ ਬੇਇੱਜ਼ਤ ਕੀਤਾ ਜਾਂਦਾ। ਜਮਦੂਤ ਉਹਦੇ ਨਾਲ ਇਹ ਵਿਵਹਾਰ ਕਰਦੇ ਆ। ਮਹਾਰਾਜ ਕਹਿੰਦੇ ਵੇਖ ਲਓ ਆ ਕੇ ਗੰਨੇ ਦਾ ਹਾਲ, ਇਹੋ ਹਾਲ ਤੁਹਾਡਾ ਹੋਣਾ ਜਦੋਂ ਤੁਸੀਂ ਗਾਂਹ ਜਾਣਾ। ਕਈ ਪ੍ਰਕਾਰ ਦੇ ਦ੍ਰਿਸ਼ਟਾਂਤ ਮਹਾਰਾਜ ਨੇ ਦਿੱਤੇ ਆ। ਫਿਰ ਜਿਹਨੇ ਗੁਰੂ ਦੀ ਸ਼ਰਨ ਜਾਣਾ ਹੈ, ਕਈ ਕਹਿੰਦੇ ਅਸੀਂ ਜੀ ਬਹੁਤ ਪਾਠ ਕਰਦੇ ਹਾਂ, ਸਾਡੇ ਨਾਲ ਤੇ ਦੁੱਖ ਹੀ ਦੁੱਖ ਹੋਈ ਜਾਂਦੇ, ਸਾਡੇ ਨਾਲ ਤੇ ਮਾੜਾ ਹੀ ਹੋਈ ਜਾਂਦਾ, ਅਸੀਂ ਕੀ ਕਰੀਏ। ਮਹਾਰਾਜ ਕਹਿੰਦੇ ਆ ਵੇਖੋ ਗੰਨੇ ਦਾ ਹਾਲ, ਜਿਹਨੇ ਲੋਕਾਂ ਦੇ ਵਾਸਤੇ ਮਿੱਠਾ ਬਣਨਾ, ਜਿਹਨੇ ਮਿਠਾਸ ਪੈਦਾ ਕਰਨੀ ਹੈ, ਉਹਨੂੰ ਇੰਨੇ ਦੁੱਖ ਸਹਾਰਨੇ ਪੈਂਦੇ ਆ। ਜੇ ਤੁਸੀਂ ਗੁਰੂ ਦੇ ਨਜ਼ਦੀਕ ਹੋਣਾ, ਗੁਰੂ ਦਾ ਪ੍ਰੇਮ ਪਾਉਣਾ, ਗੁਰੂ ਮਹਾਰਾਜ ਦੀ ਸਿੱਖੀ ਲੈਣੀ ਆ, ਤੇ ਇੰਨੇ ਦੁੱਖ ਸਹਾਰਨੇ ਪੈਂਦੇ ਆ। ਕਰੜਾ ਹੋ ਕੇ ਇਹ ਜਿਹੜਾ ਰਾਹ ਹੈ ਖਾਲਸਾ ਜੀ, ਇਹ ਖੰਡੇ ਨਾਲੋਂ ਤਿੱਖਾ ਹੈ ਤੇ ਵਾਲ ਨਾਲੋਂ ਬਰੀਕ ਹੈ। ਖੰਡਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਨੰਦ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਬਚਨ ਕਰਦੇ ਹਨ। ਸੋ ਗੁਰਮੁਖੋ, ਬਹੁਤ ਔਖਾ ਰਸਤਾ ਹੈ ਸਿੱਖ ਬਣ ਜਾਣਾ। ਸਿਰ ਦੇ ਵਾਲ ਰੱਖ ਲਏ ਤੇ ਸਿੱਖ ਆਂ ਜੀ ਅਸੀਂ, ਸਿਰ ਤੇ ਪੱਗ ਬੰਨ੍ਹ ਲਈ ਸਿੱਖ ਆਂ ਜੀ ਅਸੀਂ। ਨਾ ਭਾਈ, ਸਿੱਖੀ ਬੜੀ ਦੂਰ ਦੀ ਗੱਲ ਹੈ।
ਮਹਾਰਾਜ ਦੀ ਬਾਣੀ ਦੇ ਵਿੱਚੋਂ ਉਪਦੇਸ਼ਾਂ ਨੂੰ ਕਮਾਉਣਾ, ਉਹਨਾਂ ਉਪਦੇਸ਼ਾਂ 'ਤੇ ਪਹਿਰਾ ਦੇਣਾ, ਫਿਰ ਜਾ ਕੇ ਖਾਲਸਾ ਜੀ ਸਿੱਖ ਸਦਾਈ ਦਾ ਹੈ, ਫਿਰ ਜਾ ਕੇ ਖੇਡ ਬਣਦੀ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ। ਅੱਜ ਖਾਲਸਾ ਜੀ ਦਾਸ ਨੇ ਹੱਡ ਬੀਤੀ ਨਹੀਂ, ਅੱਜ ਜਿਹੜੇ ਦਸਵੰਧ ਕੱਢਦੇ, ਸੇਵਾ ਕਰਦੇ, ਉਹ ਜਿਹੜੀਆਂ ਗੱਲਾਂ ਆਈਆਂ ਹਨ, ਉਹ ਜਿਹੜੀਆਂ ਸਾਖੀਆਂ ਆਈਆਂ ਹਨ, ਉਹ ਜਿਹੜੀਆਂ ਜਿਨ੍ਹਾਂ ਦਾ ਖਾਲਸਾ ਜੀ ਜਿਨ੍ਹਾਂ ਨਾਲ ਘਟਨਾ ਹੋਈਆਂ, ਉਹਨਾਂ ਨੇ ਸੁਣਾਈਆਂ, ਉਹ ਆਪ ਜੀ ਨੂੰ ਸੁਣਾਉਂਦੇ ਆ। ਸਭ ਤੋਂ ਪਹਿਲਾਂ ਮਹਾਰਾਜ ਨੇ ਕਿਰਪਾ ਕਰੀ ਹੈ ਤੇ ਖਾਲਸਾ ਜੀ ਇਹ ਇੱਕ ਮਾਤਾ ਜੀ ਹੁਣਾਂ ਨੇ, ਬਠਿੰਡੇ ਤੋਂ ਨੇ ਇਹ, ਇਹਨਾਂ ਨੇ ਸੁਣਾਉਣਾ ਕੀਤਾ ਕਿ ਪੁੱਤਰ ਜੀ ਅਸੀਂ ਸਾਲ ਪਹਿਲਾਂ ਤੁਹਾਡੀ ਇੱਕ ਹੱਡ ਬੀਤੀ ਸੁਣੀ ਸੀ, ਉਹਦੇ ਵਿੱਚ ਤੁਸੀਂ ਦੱਸਿਆ ਸੀ ਵੀ ਜਿਹੜਾ ਦਸਵੰਧ ਕੱਢਦਾ ਉਹਦੇ ਕਾਰਜ ਸਫਲੇ ਹੁੰਦੇ ਆ। ਤੇ ਇਹ ਮਾਤਾ ਜੀ ਸੁਣਾਉਂਦੇ ਆ ਕਿ ਪੁੱਤਰ ਜੀ ਸੱਚੀਓ ਗੱਲ ਹੈ ਵੀ ਤੁਸੀਂ ਜਿਹੜੀ ਗੱਲ ਕਹੀ ਸੀ ਅਸੀਂ ਉਹਦੇ ਉੱਤੇ ਪਹਿਰਾ ਦਿੱਤਾ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ। ਤੇ ਮੈਂ ਇਹਨਾਂ ਨੂੰ ਆਖਿਆ ਸੀ, ਮਾਤਾ ਜੀ ਮੈਂ ਤੇ ਸਿਰਫ ਮਹਾਰਾਜ ਦੀ ਬਾਣੀ ਵਿੱਚੋਂ ਪੜ੍ਹ ਕੇ ਤੁਹਾਨੂੰ ਦੱਸਿਆ, ਮਹਾਰਾਜ ਤਾਂ ਪਹਿਲਾਂ ਸਭ ਕੁਝ ਦੱਸ ਗਏ ਹਨ। ਮਹਾਰਾਜ ਨੇ ਤਾਂ ਸਭ ਕੁਝ ਹੀ ਦੱਸਿਆ ਹੈ ਖਾਲਸਾ ਜੀ, ਅਸੀਂ ਪੜ੍ਹਦੇ ਨਹੀਂ, ਵਿਚਾਰਦੇ ਨਹੀਂ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗਦਾ। ਮਾਤਾ ਜੀ ਸੁਣਾਉਂਦੇ, ਕਹਿੰਦੇ ਪੁੱਤਰ ਜੀ ਮੇਰਾ ਘਰ ਵਾਲਾ ਉਦੋਂ ਸਾਲ ਕੁ ਪਹਿਲਾਂ ਪੂਰਾ ਹੋਇਆ ਸੀ ਜਦੋਂ ਤੁਹਾਡੀ ਹੱਡ ਬੀਤੀ ਸੁਣੀ ਸੀ, ਤੇ ਘਰ ਵਾਲਾ ਹੀ ਕਮਾਈ ਕਰਦਾ ਸੀ, ਪੁੱਤਰ ਸੀ ਦੋ ਮੇਰੇ, ਤੇ ਦੋਵਾਂ ਨੂੰ ਕੋਈ ਕੰਮ ਕਾਜ ਨਹੀਂ ਸੀ ਮਿਲਦਾ। ਤੇ ਚਲੋ ਪੜ੍ਹੇ ਲਿਖੇ ਵੀ ਸੀਗੇ, ਕੰਮ ਕਾਜ ਨਹੀਂ ਸੀ ਮਿਲਦਾ, ਉਹਨਾਂ ਦੇ ਸਿਰ 'ਤੇ ਘਰ ਸੀਗੀ। ਬੜੀ ਸਾਡੇ ਘਰ 'ਚ ਗਰੀਬੀ ਆ ਗਈ, ਪੈਸਾ ਧੇਲਾ ਆਉਣਾ ਨਾ। ਜਿਹੜੇ ਪੁੱਤਰ ਸਨ ਉਹ ਕਹਿਣ ਅਸੀਂ ਤੇ ਨਹੀਂ ਲੱਗਣਾ 5, 4, 5 ਹਜ਼ਾਰ 'ਤੇ, ਅਸੀਂ ਕਿੱਦਾਂ ਲੱਗ ਜਾਈਏ, ਉੱਥੇ ਜਾ ਕੇ ਕੀ ਕਰਾਂਗੇ, ਪੜ੍ਹ ਲਿਖ ਕੇ ਅਸੀਂ 5-7 ਹਜ਼ਾਰ 'ਤੇ ਲੱਗਾਂਗੇ। ਤੇ ਮੈਂ ਉਹਨਾਂ ਨੂੰ ਕਹਿੰਦੀ ਸਾਂ ਵੀ ਪੁੱਤ ਕਿਤੇ ਨਾ ਕਿਤੇ ਉਹਨਾਂ ਪੈਸੇ ਲਿਆਉਣੇ ਪੈਣਗੇ ਜੇ ਪ੍ਰਸ਼ਾਦਾ ਪਾਣੀ ਛਕਣਾ। ਤੇ ਦੋਵੇਂ ਜਵਾਨ ਹੋ ਗਏ ਸੀ ਪੁੱਤ, ਦੋਵੇਂ ਵਿਆਹੁਣ ਵਾਲੇ, ਪਰ ਘਰ ਵਿੱਚ ਹੁਣ ਕੋਈ ਪੈਸਾ ਨਹੀਂ ਸੀ ਰਹਿੰਦਾ। ਜਿਹੜੇ ਪੈਸੇ ਉਹ ਕਮਾਉਂਦੇ ਸੀ ਉਹਦੇ ਨਾਲ ਘਰ ਚੱਲਦਾ ਸੀ। ਕਹਿੰਦੇ ਨਾ ਮੈਂ ਤੁਹਾਡੀ ਹੱਡ ਬੀਤੀ ਵਿੱਚ ਇਹ ਬਚਨ ਸੁਣਿਆ ਤੇ ਮਾਤਾ ਜੀ ਕਹਿੰਦੇ ਵੀ ਚਲੋ ਮਹਾਰਾਜ ਨੇ ਕਿਰਪਾ ਕੀਤੀ ਤੇ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਹਰ ਮਹੀਨੇ ਦਸਵੰਧ ਕੱਢਿਆ ਕਰੂੰਗੀ। ਜੇ ਮੇਰੇ ਦੋਵੇਂ ਪੁੱਤਰ ਕਮਾਉਣ ਲੱਗ ਪਏ, ਭਾਵੇਂ ਮੈਂ ਚੋਰੀ ਕਰਾਂ, ਜਿੱਦਾਂ ਵੀ ਕਰਾਂ, ਮੈਂ ਦਸਵੰਧ ਦੀ ਸੇਵਾ ਕੱਢਿਆ ਕਰੂੰਗੀ। ਤੁਸੀਂ ਕਿਰਪਾ ਕਰੋ ਮਹਾਰਾਜ, ਸਾਡੇ ਘਰੇ ਰਿਜ਼ਕ ਭੇਜੋ। ਕਹਿੰਦੀ ਮੈਂ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਉਸੇ ਹੀ ਹਫ਼ਤੇ ਮੇਰੇ ਵੱਡੇ ਪੁੱਤਰ ਨੂੰ ਖਾਲਸਾ ਜੀ ਵਧੀਆ ਨੌਕਰੀ ਮਿਲ ਗਈ, ਸੋਹਣੀ ਨੌਕਰੀ। ਉਹਦੇ ਵਿੱਚ 19,000 ਰੁਪਈਆ ਮਿਲਦਾ ਸੀ ਉਹਨੂੰ। ਮਹਾਰਾਜ ਨੇ ਕਿਰਪਾ ਕੀਤੀ, ਮੈਂ ਆਪਣੇ ਪੁੱਤਰ ਨੂੰ ਦੱਸਿਆ ਸਾਰਾ, ਪੈਸੇ ਮੈਨੂੰ ਹੀ ਫੜਾਉਂਦਾ ਸੀ। ਪਹਿਲੀ ਤਨਖਾਹ ਆਈ ਤੇ ਉਹਦੇ ਵਿੱਚੋਂ ਮੈਂ 1900 ਰੁਪਈਆ ਮਹਾਰਾਜ ਦੇ ਘਰ ਭੇਟ ਕੀਤਾ। ਫਿਰ ਮੈਂ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ ਵੀ ਦੂਜੇ ਪੁੱਤਰ ਨੂੰ ਵੀ ਨੌਕਰੀ ਮਿਲ ਜਾਵੇ। ਮਹਾਰਾਜ ਨੇ ਰਹਿਮਤ ਕੀਤੀ ਸੱਚੇ ਪਾਤਸ਼ਾਹ ਨੇ, ਤੇ ਉਹ ਖਾਲਸਾ ਜੀ ਜਵਾਨ ਵੀ ਬੜਾ ਸੀਗਾ, ਤੇ ਉਹ ਮਹਾਰਾਜ ਨੇ ਰਹਿਮਤਾਂ ਕੀਤੀਆਂ। ਉਹਨੇ ਉੱਦਾਂ ਪਹਿਲਾਂ ਵੀ ਟਰਾਈਆਂ ਵੇਖੀਆਂ ਸੀਗੀਆਂ, ਪਰ ਉਹ ਪੜ੍ਹਿਆ ਲਿਖਿਆ ਕਾਫੀ ਸੀਗਾ ਤੇ ਉਹ ਚਾਹੁੰਦਾ ਸੀ ਵੀ ਮੈਨੂੰ ਫੌਜ ਦੇ ਵਿੱਚ ਜਿੱਦਾਂ ਖਾਲਸਾ ਜੀ ਜਿਹੜੇ ਅਕਾਊਂਟੈਂਟ ਵਗੈਰਾ ਹੁੰਦੇ ਜਾਂ ਇੱਦਾਂ ਦਾ ਕੋਈ ਹੁੰਦਾ, ਉਹ ਜੋਬ ਮਿਲ ਜਾਵੇ। ਮਹਾਰਾਜ ਨੇ ਕਿਰਪਾ ਕੀਤੀ, ਉਹਨੂੰ ਉਹਦੇ ਵਿੱਚ 3-4 ਮਹੀਨਿਆਂ ਦੇ ਵਿੱਚ ਵਿੱਚ ਹੀ ਉਹਦਾ ਵੀ ਕਾਰਜ ਸਫਲ ਹੋ ਗਿਆ। ਉਹਦੀ ਤਨਖਾਹ ਤੇ ਪਹਿਲਾਂ ਕਾਫੀ ਸਮਾਂ ਨਹੀਂ ਆਈ, ਪਰ ਜਦੋਂ ਆਈ ਮਹਾਰਾਜ ਨੇ ਕਿਰਪਾ ਕੀਤੀ। ਫਿਰ ਮੈਂ ਦਸਵੰਧ ਜਿਹੜੀ ਅਰਦਾਸ ਕੀਤੀ ਸੀ ਉਹ ਮੈਂ ਕੱਢਣੇ ਸ਼ੁਰੂ ਕੀਤੇ। ਮਹਾਰਾਜ ਨੇ ਰਹਿਮਤਾਂ ਕੀਤੀਆਂ, ਉਹ ਦਸਵੰਧ ਦੀ ਕਿਰਪਾ ਨਾਲ ਘਰ ਵਿੱਚ ਬਰਕਤਾਂ ਵੀ ਆਈਆਂ ਤੇ ਦੋਵੇਂ ਪੁੱਤਰਾਂ ਦੇ ਰਿਸ਼ਤੇ ਵੀ ਹੋ ਗਏ। ਮਹਾਰਾਜ ਦੀ ਕਿਰਪਾ ਨਾਲ ਆਹ ਦੋ ਕੁ ਸਾਲ ਦੇ ਵਿੱਚ ਵਿੱਚ, ਸਾਲ 2 ਸਾਲ ਦੇ ਵਿੱਚ ਵਿੱਚ ਸਾਰੀਆਂ ਖੇਡਾਂ ਹੋਈਆਂ। ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਦੀ ਵਰਤੀ ਦਸਵੰਧ ਦੀ ਇਹ ਖਾਲਸਾ ਜੀ ਉਹਨਾਂ ਨੇ ਆਪਣੀ ਘਟਨਾ ਸੁਣਾਉਣਾ ਕੀਤੀ। ਹੁਣ ਦੂਸਰੀ ਜਿਹੜੀ ਹੱਡ ਬੀਤੀ ਹੈ, ਦੂਸਰੀ ਜਿਹੜੀ ਘਟਨਾ ਹੈ, ਉਹ ਖਾਲਸਾ ਜੀ ਫਾਜ਼ਿਲਕਾ ਤੋਂ ਇੱਕ ਪਰਿਵਾਰ ਹੈ। ਉਹ ਕਹਿੰਦੇ ਸੀ ਵੀ ਭਾਈ ਸਾਹਿਬ ਜੀ ਵੀ ਇੱਕ ਨਾ ਸਾਡਾ ਕੰਮਕਾਜ ਆ ਵਧੀਆ, ਮਹਾਰਾਜ ਦੀ ਕਿਰਪਾ ਨਾਲ ਡੇਅਰੀਆਂ ਦਾ ਕੰਮ ਆ ਸਾਡੇ, ਤੇ ਇੱਕ ਨਾ ਸਾਡੇ ਪਰਿਵਾਰ ਦੇ ਵਿੱਚ ਜਿੱਦਾਂ ਇੱਕ ਘਰ ਸਾਡਾ ਉੱਧਰ ਆ ਵੱਡੇ ਬੇਟੇ ਦਾ, ਇੱਕ ਇੱਧਰ ਆ, ਵਿੱਚ ਜਗ੍ਹਾ ਸੀ ਕਿਸੇ ਦੀ। ਅਸੀਂ ਚਾਹੁੰਦੇ ਸੀ ਵੀ ਉਹ ਸਾਨੂੰ ਮਿਲ ਜੇ, ਵੀ ਅਸੀਂ ਡੇਅਰੀ ਦਾ ਕੰਮ ਕਰਦੇ ਹਾਂ, ਉੱਥੇ ਆਪ ਕਰ ਲਾਂਗੇ। ਕਹਿੰਦੇ ਵੀ ਅਸੀਂ ਨਾ ਬਹੁਤ ਉੱਤੇ ਪੈਸੇ ਲਾਏ, ਕੇਸ ਲੜਿਆ, ਕੇਸ ਕੀਤਾ, ਹੋਰਾਂ ਦੇ ਵੀ ਚੱਲਦੇ ਸੀ, ਬਹੁਤ ਰਫੜ ਪਿਆ ਤੇ ਅਸੀਂ ਪੈਸੇ ਵੀ ਦੇਣ ਨੂੰ ਤਿਆਰ ਸੀ, ਪਰ ਉਹ ਗਾਂਹ ਦੀ ਗਾਂਹ ਅਸੀਂ ਫਸਦੇ ਹੀ ਜਾਂਦੇ ਸਾਂ ਤੇ ਕੋਈ ਮਿਲਿਆ ਨਹੀਂ, ਪੈਸੇ ਜ਼ਿਆਦਾ ਲੱਗ ਗਏ। ਕਹਿੰਦੇ ਇੱਕ ਨਾ ਕੋਈ ਨਿਹੰਗ ਸਿੰਘ ਸੀ, ਉਹਨੂੰ ਅਸੀਂ ਅਰਦਾਸ ਬੇਨਤੀ ਕਰਾਉਣ ਵਾਸਤੇ ਮਾਇਆ ਦਿੱਤੀ ਵੀ ਤੁਸੀਂ ਅਰਦਾਸ ਕਰ ਦਿਓ ਵੀ ਆਹ ਥਾਂ। ਉਹ ਸਾਡੇ ਘਰ ਨਾ ਸੇਵਾ ਲੈਣ ਵਾਸਤੇ ਕੋਈ ਆਏ ਸੀ, ਕੋਈ ਲੰਗਰ ਉਹਨਾਂ ਨੇ ਲਾਉਣਾ ਸੀ ਤੇ ਉਹ ਨਿਹੰਗ ਸਿੰਘ ਵੀ ਉਹਨਾਂ ਦੇ ਨਾਲ ਸੀ ਹੋਰ ਸਿੱਖਾਂ ਦੇ। ਤੇ ਅਸੀਂ ਉਹਨਾਂ ਨੂੰ ਪੈਸੇ ਦੇ ਕੇ ਮੈਂ ਆਖਿਆ, ਮਾਤਾ ਜੀ ਕਹਿੰਦੇ ਮੈਂ ਆਖਿਆ ਵੀ ਮੇਰਾ ਆਹ ਘਰ ਥਾਂ ਸਾਨੂੰ ਮਿਲ ਜੇ। ਉਹ ਨਿਹੰਗ ਸਿੰਘ ਕਹਿੰਦੇ ਵੀ ਤੁਸੀਂ ਅੱਜ ਤੋਂ ਦਸਵੰਧ ਕੱਢਣਾ ਸ਼ੁਰੂ ਕਰ ਦਿਓ ਆਪਣੀ ਕਿਰਪਾ ਦਾ, ਇਹ ਥਾਂ ਤੁਹਾਨੂੰ ਦਸਵੰਧ ਲੈ ਕੇ ਦਊਗਾ ਤੁਹਾਡਾ। ਕਹਿੰਦੇ ਅਸੀਂ ਆਖਿਆ ਵੀ ਮੇਰੇ ਘਰ ਵਾਲਾ ਤੇ ਕਹਿੰਦਾ ਐਵੇਂ ਮਾਰਤੀ ਬਾਬੇ ਨੇ, ਪਰ ਕਹਿੰਦੀ ਮੈਨੂੰ ਭਰੋਸਾ ਸੀ ਤੇ ਮੈਂ ਉੱਦਾਂ ਹੀ ਕੀਤਾ। ਕਹਿੰਦੇ ਅਸੀਂ ਐਸਟੀਮੇਟ ਲਾਇਆ ਮੈਂ ਆਪਣੇ ਮਹੀਨੇ ਦਾ ਵੀ ਸਾਨੂੰ ਕਿੰਨੇ ਕੁ ਪੈਸੇ ਬਣਦੇ ਆ, ਜਿੰਨੇ ਬਣਦੇ ਉਹਦਾ ਮੈਂ 10ਵਾਂ ਹਿੱਸਾ ਕੱਢ ਕੇ, ਚੋਰੀ ਕਰਕੇ ਕੱਢ ਕੇ ਤੇ ਮਹਾਰਾਜ ਦੇ ਘਰ ਦਿੱਤਾ। ਉਦੋਂ ਅਸੀਂ ਲੰਗਰ ਸੀ, ਕੋਈ ਸਮਾਗਮ ਸੀ, ਉਹਦੇ ਵਿੱਚ ਦਿੱਤਾ ਸੀ। ਤੇ ਕਹਿੰਦੇ ਭਾਈ ਸਾਹਿਬ ਜੀ ਵੀ 4 ਮਹੀਨੇ ਲਗਾਤਾਰ ਅਸੀਂ ਦਸਵੰਧ ਕੱਢਦੇ ਰਹੇ ਤੇ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਦੀ ਐਸੀ ਕਿਰਪਾ ਵਰਤੀ, ਉਹ ਜਿਹੜਾ ਥਾਂ ਸੀ ਆਪਣੇ ਆਪ ਹੀ ਸਾਡੇ ਕੋਲ ਆ ਗਿਆ, ਅਸੀਂ ਕੇਸ ਜਿੱਤ ਗਏ। ਉਹ ਜਿਹੜਾ ਕੇਸ ਸੀ ਕੋਈ ਕਿਸੇ ਦਾ, ਉਹ ਵੇਚਿਆ ਹੋਇਆ ਸੀ, ਅਸੀਂ ਉਹਦੇ ਪੈਸੇ ਵੀ ਕਿਸੇ ਨੂੰ ਦਿੱਤੇ ਸੀ, ਪਰ ਉਹ ਅੜ ਗਿਆ ਸੀ ਕਾਰਜ। ਮਹਾਰਾਜ ਨੇ ਕਿਰਪਾ ਕੀਤੀ, 4-5 ਮਹੀਨਿਆਂ ਦੇ ਵਿੱਚ ਵਿੱਚ ਉਹ ਸਾਡੇ ਕੋਲੇ ਆ ਗਿਆ ਜਿਹੜਾ ਉਹਨਾਂ ਨੇ ਬਚਨ ਕੀਤਾ ਸੀ। ਉਸ ਦਿਨ ਤੋਂ ਬਾਅਦ ਮਾਤਾ ਜੀ ਕਹਿੰਦੇ ਵੀ ਅਸੀਂ ਦਸਵੰਧ ਪੱਕੇ ਕੱਢਣੇ ਸ਼ੁਰੂ ਕੀਤੇ, ਸਾਡੇ ਡੰਗਰਾਂ ਦਾ ਦੁੱਧ ਵੱਧ ਗਿਆ, ਉੱਦਾਂ ਵੀ ਜਿਹੜੇ ਲੋਕ ਸਾਨੂੰ ਪਾਉਣ ਆਉਂਦੇ ਸੀ ਉਹ ਵੀ ਵੱਧ ਗਿਆ, ਮਹਾਰਾਜ ਦੀ ਕਿਰਪਾ ਨਾਲ ਕਿਰਤ ਵਿਰਤ ਵੱਧ ਗਈ। ਇਹ ਹੋ ਗਏ 2 ਖਾਲਸਾ ਜੀ। ਹੁਣ ਇੱਕ ਤੀਸਰੀ ਹੈ, ਇਹ ਖਾਲਸਾ ਜੀ ਇਟਲੀ ਤੋਂ ਹੈ ਵੀਰ, ਤੇ ਇਹਦੇ ਖਾਲਸਾ ਜੀ ਪੇਪਰ ਕੋਈ ਮੁਸ਼ਕਲ ਆ ਗਈ ਸੀ ਇਹਦੇ ਪੇਪਰ ਦੇ ਵਿੱਚ, ਕੋਈ ਏਜੰਟ ਨੇ ਗਲਤੀ ਕਰ ਦਿੱਤੀ ਸੀ, ਉਸ ਕਰਕੇ ਇਹਨੂੰ ਕਾਫੀ ਵਿਚਾਰੇ ਨੂੰ ਮੁਸ਼ਕਲਾਂ ਝੱਲਣੀਆਂ ਪਈਆਂ ਬਾਹਰ।
ਚਲੋ ਕਮਾਈ ਹੈਗੀ ਸੀ, ਕਿਸੇ ਤਬੇਲੇ ਦੇ ਵਿੱਚ ਕੰਮ ਕਰਦਾ ਸੀ ਵੀਰ। ਤੇ ਉਹ ਕਹਿੰਦਾ ਵੀ ਮੈਨੂੰ ਵੀਰ ਜੀ ਉਹ ਮੇਰਾ ਕੰਮ ਨਹੀਂ ਸੀ ਹੁੰਦਾ, ਮੈਂ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ ਵੀ ਮੈਂ ਕੀ ਕਰਾਂ, ਵੀ ਕਿਹੜਾ ਪਾਠ ਕਰਾਵਾਂ। ਕਹਿੰਦਾ ਮੈਂ ਪਾਠ ਵੀ ਗੁਰੂ ਘਰ ਆਪਣੇ ਕਰਵਾਏ ਵੀ ਮੈਂ ਕੀ ਕਰਾਂ, ਕਿੱਦਾਂ ਮੈਨੂੰ ਹੈ ਨਾ ਵੀ ਮੇਰਾ ਇਹ ਸਫਲ ਹੋ ਜੇ ਕਾਰਜ, ਮਹਾਰਾਜ ਮੈਨੂੰ ਪੱਕੇ ਕਰ ਦੇਵੇ ਇੱਥੇ ਤੇ ਮੈਂ ਫਿਰ ਪਿੰਡ ਜਾਵਾਂ। ਤੇ ਕਹਿੰਦਾ ਵੀ ਮੇਰੀ ਮਾਤਾ ਜੀ ਨੂੰ ਨਾ, ਉਹ ਕਿਤੇ ਗਏ ਸੀ ਦਰਸ਼ਨ ਮੇਲੇ ਕਰਨ ਵਾਸਤੇ, ਤੇ ਮੇਰੀ ਮਾਤਾ ਜੀ ਨੂੰ ਕਿਸੇ ਨੇ ਆਖਿਆ ਸੀ ਵੀ ਤੁਸੀਂ ਦਸਵੰਧ ਕੱਢਿਆ ਕਰੋ, ਪੁੱਤਰ ਦੀ ਜਿਹੜੀ ਮਾਇਆ ਆ ਉਹਨੂੰ ਲੇਖੇ ਵਿੱਚ ਲਾਇਆ ਕਰੋ, ਉਹ ਜੋ ਚਾਹੁੰਦਾ ਉਹ ਸਫਲਾ ਹੋਊਗਾ। ਮੇਰੀ ਮਾਤਾ ਨੇ ਆਖਿਆ ਵੀ ਪੁੱਤਰ ਤੂੰ ਵੀ ਅਰਦਾਸ ਕਰੀਂ, ਉਹਨਾਂ ਨੇ ਆਖਿਆ ਵੀ ਦਸਵੰਧ ਦਿਆ ਕਰੋ ਵੀ ਆਪੇ ਸਾਰੇ ਕਾਰਜ ਸਫਲੇ ਹੋਣਗੇ। ਤੇ ਉਹ ਵੀਰ ਕਹਿੰਦਾ ਵੀ ਮੈਂ ਆਪਣੀ ਮਾਤਾ ਨੂੰ ਜਿਹੜੇ ਕਿਹਾ ਵੀ ਤੁਸੀਂ ਇੰਨੇ ਪੈਸੇ, ਇੰਨੀ ਮੈਂ ਕਮਾਈ ਹੈ, ਇੰਨੇ ਪੈਸੇ ਕੱਢ ਕੇ ਤੇ ਤੁਸੀਂ ਨਾ ਲੰਗਰ 'ਚ ਕੋਈ ਰਸਤ ਬਸਤ ਦਰਬਾਰ ਸਾਹਿਬ ਦਿਓ। ਕਹਿੰਦੇ ਅਸੀਂ ਦਰਬਾਰ ਸਾਹਿਬ ਉਹ ਰਸਤ ਬਸਤ ਦਿੱਤੀ ਸੀ ਵੀ ਉੱਥੇ ਬਹੁਤ ਵੱਡਾ ਲੰਗਰ ਹੈ। ਤੇ ਵੀਰ ਕਹਿੰਦਾ ਵੀ ਅਸੀਂ 5 ਕੁ ਮਹੀਨੇ ਮੈਂ ਸੇਵਾ ਕੀਤੀ ਸੀ ਮਹਾਰਾਜ ਦੇ ਚਰਨਾਂ ਵਿੱਚ। 5 ਮਹੀਨਿਆਂ ਤੋਂ ਬਾਅਦ ਜਿਹੜਾ ਮੇਰਾ ਕਾਰਜ ਇੰਨੇ ਚਿਰ ਦਾ ਅਟਕਿਆ ਸੀ, ਸੱਚੇ ਪਾਤਸ਼ਾਹ ਨੇ ਆਪ ਹੀ ਰਾਹ ਵਿਖਾ ਕੇ ਉਹ ਸਫਲਾ ਕਰ ਦਿੱਤਾ ਸੀ। ਇਹ ਦਸਵੰਧ ਦੀ ਤਾਕਤ ਹੈ। ਸੋ ਇਸ ਕਰਕੇ ਗੁਰਮੁਖੋ, ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੀ ਸਾਨੂੰ ਸਿੱਖਾਂ ਨੂੰ ਚੀਜ਼ ਦਿੱਤੀ ਆ ਵੀ ਦਸਵੰਧ ਕੱਢੋ, ਉਹਦੇ ਨਾਲ ਬਰਕਤਾਂ ਆਉਣਗੀਆਂ, ਇਹ ਸੱਚੀ ਗੱਲ ਹੈ। ਮਹਾਰਾਜ ਨੇ ਜੋ ਵੀ ਖੇਡਾਂ ਦੱਸੀਆਂ ਹਨ, ਜੋ ਵੀ ਬਚਨ ਕੀਤੇ ਹਨ, ਮੰਨਣੇ ਚਾਹੀਦੇ ਹਨ, ਉਹਦੇ ਨਾਲ ਬਰਕਤ ਜ਼ਰੂਰ ਪੈਂਦੀ ਹੈ। ਤੇ ਇੱਕ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਇੱਕ ਹੋਰ ਸੀਗੀ ਵੀ ਵੀਰ ਹੋਣਾਂ ਨੇ ਸੁਣਾਉਣਾ ਕੀਤੀ ਸੀਗੀ। ਇਹ ਖਾਲਸਾ ਜੀ ਇੱਧਰ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਸੀਗੇ। ਤੇ ਉਹ ਕਹਿੰਦਾ ਵੀ ਮੈਂ ਵੀਰ ਜੀ ਬਾਹਰੋਂ, ਪਹਿਲਾਂ ਬਾਹਰ ਸੀਗਾ ਤੇ ਉੱਥੋਂ ਆਇਆ, ਉੱਥੋਂ ਆ ਕੇ ਇੱਥੇ ਤੇ ਮੈਨੂੰ ਕੋਈ ਕੰਮ ਕਾਜ ਹੀ ਨਹੀਂ ਸੀ ਲੱਭਦਾ। ਤੇ ਚਲੋ ਮਹਾਰਾਜ ਨੇ ਕਿਰਪਾ ਕਰੀ ਸੱਚੇ ਪਾਤਸ਼ਾਹ ਨੇ, ਤੇ ਮੈਂ ਨਾ ਇੱਕ ਹੋਟਲ ਦੇ ਵਿੱਚ ਰੈਸਟੋਰੈਂਟ 'ਤੇ ਲੱਗ ਗਿਆ। ਉਹਨਾਂ ਨੇ ਮੈਨੂੰ ਆਖਿਆ ਵੀ 14,000 ਰੁਪਈਆ ਮੰਨੇ। ਮੈਂ ਕਿਹਾ ਚਲੋ ਵਿਹਲੇ ਰਹਿਣ ਨਾਲੋਂ ਚੰਗਾ। ਕਹਿੰਦਾ ਮੈਂ ਜਾਣ ਲੱਗ ਪਿਆ ਉੱਥੇ, ਸਵੇਰੇ 8 ਵਜੇ ਜਾਣਾ, ਰਾਤ ਨੂੰ 10-11 ਵੱਜ ਜਾਣੇ, ਡਿਊਟੀ ਬਹੁਤ ਲੰਮੀ ਸੀ। ਤੇ ਕਹਿੰਦਾ ਵੀ ਮੈਂ ਨਾ 6 ਮਹੀਨੇ ਕੰਮ ਕੀਤਾ, ਮੇਰਾ ਇੱਕ ਵੀ ਰੁਪਈਆ ਉਹਨਾਂ ਨੇ ਵਧਾਇਆ ਨਹੀਂ। ਤੇ ਕਹਿੰਦੇ ਇੱਕ ਵਾਰ ਨਾ ਨਗਰ ਕੀਰਤਨ ਲੰਘਦਾ ਸੀ ਉੱਥੋਂ ਦੀ, ਤੇ ਮੈਂ ਵੀ ਦਰਸ਼ਨ ਮੇਲੇ ਕਰਨ ਗਿਆ, ਤੇ ਮੈਂ ਨਾ ਉਹ ਪੈਸੇ ਰੱਖ ਕੇ ਕਿਹਾ ਵੀ ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੂੰ ਬਚਨ ਕੀਤੇ ਵੀ ਮਹਾਰਾਜ ਕਿਰਪਾ ਕਰੋ ਵੀ ਤਨਖਾਹ ਵੱਧ ਜੇ। ਤੇ ਉਹ ਬਾਅਦ ਵਿੱਚ ਨਾ ਸਾਰਾ ਨਗਰ ਕੀਰਤਨ ਲੰਘ ਗਿਆ, ਤੇ ਪਿੱਛੇ ਨਾ ਦੋ ਨਿਹੰਗ ਸਿੰਘ ਸੀਗੇ ਨੀਲੇ ਬਾਣਿਆਂ 'ਚ, ਉਹ ਆਉਂਦੇ ਸੀ ਤੁਰੇ, ਤੇ ਮੈਂ ਉਹਨਾਂ ਨੂੰ ਵੀ ਫਤਿਹ ਬੁਲਾਈ, ਤੇ ਉਹਨਾਂ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ, ਮੈਨੂੰ ਕਹਿੰਦੇ ਵੀ ਸਿੱਖਾ ਕੀ ਕਰਦਾ ਹੁੰਦਾ, ਇਹ ਆਪਣਾ ਆ? ਤੇ ਮੈਂ ਕਿਹਾ ਵੀ ਨਹੀਂ ਮਹਾਰਾਜ, ਮੈਂ ਤੇ ਇੱਥੇ ਕੰਮ ਕਰਦਾ। ਤੇ ਕਹਿੰਦੇ ਕਿੰਨੇ ਪੈਸੇ ਦਿੰਦੇ ਆ? ਮੈਂ ਕਿਹਾ ਵੀ ਪੈਸੇ ਤੇ ਬਾਬਾ ਜੀ ਥੋੜ੍ਹੇ ਹੀ ਆ, ਡਿਊਟੀ ਜ਼ਿਆਦਾ ਲੰਮੀ ਆ। ਉਹ ਕਹਿਣ ਲੱਗੇ ਦਸਵੰਧ ਦਿਆ ਕਰ, ਦਸਵੰਧ, ਦਸਵੰਧ ਕੱਢਿਆ ਕਰ, ਤੇਰੇ ਪੈਸੇ ਵੱਧ ਜਾਣਗੇ। ਉਹ ਬਚਨ ਕਰਕੇ ਚਲੇ ਗਏ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ 5-6 ਦਿਨਾਂ ਬਾਅਦ ਮੈਨੂੰ ਪੈਸੇ ਮਿਲੇ, ਤਨਖਾਹ। ਤੇ ਮੈਂ ਨਾ ਉਹ ਪੈਸੇ, ਜਿਹੜੀ ਤਨਖਾਹ ਸੀ ਉਹਦੇ ਵਿੱਚੋਂ 1400 ਰੁਪਈਆ ਦਸਵੰਧ ਬਣਦਾ ਸੀ 14,000 ਦਾ। ਕਹਿੰਦਾ ਮੈਂ 1400 ਰੁਪਈਆ ਉੱਪਰਲੀ ਜੇਬ 'ਚ ਪਾ ਕੇ ਰੱਖ ਲਿਆ ਵੀ ਅੱਜ ਮੈਂ ਨਾ ਜਾ ਕੇ ਨਾ ਗੁਰੂ ਘਰ ਭੇਟਾ ਕਰ ਦੇਣੇ, ਦਸਵੰਧ ਕੱਢਿਆ। ਕਹਿੰਦਾ ਵੀ ਮੈਨੂੰ 12 ਕੁ ਵਜੇ ਤਨਖਾਹ ਮਿਲੀ।
ਤੇ ਮੈਂ ਪੈਸੇ ਵੱਖਰੇ ਰੱਖ ਲਏ। ਸ਼ਾਮਾਂ ਨੂੰ 5 ਕੁ ਵਜੇ ਨਾ ਇੱਕ ਗਰੀਬ ਜਿਹਾ, ਦਾੜ੍ਹਾ ਕੇਸ ਸੀਗਾ ਉਹਦੇ, ਪਰ ਬਹੁਤਾ ਹੀ ਗਰੀਬੜਾ ਜਿਹਾ ਸਿੱਖ ਸੀਗਾ। ਉਹ ਮੈਨੂੰ ਆ ਕੇ ਕਹਿੰਦਾ ਵੀ ਮੈਨੂੰ ਭੁੱਖ ਬੜੀ ਲੱਗੀ ਆ ਤੇ ਜੇ ਤੂੰ ਮੈਨੂੰ ਕੁਝ ਛਕਾ ਦੇਵੇਂ। ਤੇ ਮੈਂ ਉਹਨੂੰ ਆਖਿਆ ਵੀ ਕੋਈ ਨਹੀਂ, ਮੈਂ ਛਕਾ ਦਿੰਦਾ, ਕੀ ਛਕਣਾ? ਮੈਂ ਉੱਥੋਂ ਹੋਟਲ ਤੋਂ ਉਹਨੂੰ ਖਵਾਇਆ। ਉਹਨੇ ਨਾ ਜਦੋਂ ਛਕ ਲਿਆ ਤੇ ਅਰਦਾਸ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਇਹ ਆਹ ਸਿੱਖ ਜਿਹੜੇ ਨੇ ਮੇਰੀ ਸੇਵਾ ਕੀਤੀ, ਮਹਾਰਾਜ ਇਹਨੂੰ ਤੂੰ ਬਹੁਤਾ ਦੇਈਂ, ਕਿਰਪਾ ਕਰੀਂ। ਤੇ ਕਹਿੰਦਾ ਉਹ ਤੁਰਨ ਲੱਗਾ ਤੇ ਮੇਰੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਦਸਵੰਧ ਇਹਨੂੰ ਹੀ ਦੇ ਦੇਵਾਂ, ਵੀ ਕੀ ਪਤਾ ਵਿਚਾਰਾ ਕਿੱਡਾ ਕੁ ਮਜਬੂਰ ਆ। ਕਹਿੰਦਾ ਮੈਂ ਆਪਣੀ ਜੇਬ ਵਿੱਚੋਂ 1400 ਰੁਪਈਆ ਕੱਢ ਕੇ ਉਹਨੂੰ ਦੇ ਦਿੱਤਾ। ਤੇ ਉਹ ਕਹਿੰਦਾ ਵੀ ਜਦੋਂ ਦੇ ਦਿੱਤਾ, ਚਲੋ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ, ਸੰਤੁਸ਼ਟੀ ਆ ਗਈ ਮਨ ਨੂੰ ਵੀ ਮੈਂ ਕੋਈ ਸੇਵਾ ਕੀਤੀ ਆ, ਮਹਾਰਾਜ ਨੇ ਮੇਰੇ ਕੋਲ ਕਰਾਈ ਆ। ਤੇ ਉਹ ਕਹਿੰਦਾ ਵੀਰ ਜੀ ਤੁਸੀਂ ਸੱਚ ਜਾਣਿਓ, ਅਗਲੇ ਮਹੀਨੇ ਜਦੋਂ ਤਨਖਾਹ ਮਿਲਣੀ ਸੀ ਨਾ ਮੈਨੂੰ, ਤੇ ਕਹਿੰਦਾ ਵੀ ਸਾਨੂੰ ਨਾ 10 ਨੂੰ ਜਾਂ 11 ਨੂੰ ਮਿਲਦੀ ਹੁੰਦੀ ਆ। ਕਹਿੰਦਾ ਵੀ 10 ਨੂੰ ਸਾਰੇ ਬੰਦੇ ਜਿਹੜੇ ਉੱਥੇ ਕੰਮ ਕਰਦੇ ਸਭ ਨੂੰ ਤਨਖਾਹ ਮਿਲ ਗਈ, ਮੈਨੂੰ ਨਹੀਂ ਮਿਲੀ। ਤੇ ਮੈਂ 11 ਹੋ ਗਈ, 11 ਤੋਂ 12 ਹੋ ਗਈ, ਮੈਂ ਕਿਹਾ ਚਲੋ ਕੋਈ ਨਹੀਂ, ਮਾਲਕ ਦੇ ਦੇਣਗੇ। ਕਹਿੰਦਾ 13 ਤਰੀਕ ਹੋਈ ਜਦੋਂ, ਤੇ ਮੈਂ ਨਾ ਮਾਲਕ ਨੂੰ ਫੋਨ ਕੀਤਾ, ਜਿਹੜਾ ਉੱਥੋਂ ਦਾ ਮਾਲਕ ਸੀਗਾ, ਵੀ ਸਰ ਮੈਨੂੰ ਤਨਖਾਹ ਨਹੀਂ ਮਿਲੀ। ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਆਪ ਆਉਣਾ ਆ ਕੱਲ੍ਹ ਪਰਸੋਂ ਨੂੰ, ਮੈਂ ਤੈਨੂੰ ਆਪ ਪੈਸੇ ਦੇ ਕੇ ਜਾਊਂਗਾ। ਤੇ ਮੈਂ ਉਹਨੂੰ ਆਖਿਆ ਵੀ ਚਲੋ ਠੀਕ ਹੈ। ਉਹ ਦੋਵਾਂ ਦਿਨਾਂ ਬਾਅਦ ਆਇਆ ਤੇ ਉਹਨੇ ਆ ਕੇ ਨਾ ਮੈਨੂੰ ਸਿੱਧੇ ਪੈਸੇ ਫੜਾਏ 20,000 ਰੁਪਈਆ। ਤੇ ਮੈਂ ਨਾ ਉਹ ਫੜ ਕੇ ਜੇਬ 'ਚ ਪਾ ਲਏ। ਬਾਅਦ ਵਿੱਚ ਮੈਂ ਜਦੋਂ ਗਿਣੇ ਤਾਂ 20,000 ਰੁਪਈਆ। ਤੇ ਮੈਂ ਉਹਨਾਂ ਨੂੰ ਆਖਿਆ ਵੀ, ਮੈਂ ਕਿਹਾ ਵੀ ਭਾਅ ਜੀ ਤੁਸੀਂ ਪੈਸੇ ਵੱਧ ਮੈਨੂੰ ਦੇ ਦਿੱਤੇ ਆ। ਉਹ ਕਹਿੰਦਾ ਵੱਧ ਨਹੀਂ ਦਿੱਤੇ, ਤੇਰੀ ਤਨਖਾਹ ਅੱਜ ਤੋਂ ਬਾਅਦ 20,000 ਆ, ਹੁਣ ਤੂੰ 20,000 ਲਿਆ ਕਰੀਂ ਮੇਰੇ ਕੋਲੋਂ। ਵੀ ਤੂੰ ਜਿੰਨਾ ਸਬਰ ਕੀਤਾ ਵੀ ਤੇਰੇ ਸਬਰ ਦਾ ਹੀ ਫਲ ਆ, ਵੀ ਮੈਂ ਵੇਖਿਆ ਵੀ ਤੂੰ ਮਿਹਨਤੀ ਬੰਦਾ, ਤੂੰ ਇੱਥੇ ਕੰਮ ਕਰੀ ਜਾ, ਛੱਡੀਂ ਨਹੀਂ, ਜਿਹੜੀ ਚੀਜ਼ ਤੈਨੂੰ ਚਾਹੀਦੀ ਹੋਊਗੀ ਸਾਡੇ ਕੋਲ ਬੇਝਿਜਕ ਮੰਗ ਲਈਂ, ਪਰ ਛੱਡੀਂ ਨਾ ਇਹ। ਉਹ ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਸੇ ਮਹੀਨੇ, ਇੱਕੋ ਮਹੀਨੇ ਮੈਂ ਦਸਵੰਧ ਕੱਢਿਆ ਸੀ, ਅਗਲੇ ਮਹੀਨੇ 20,000 ਤਨਖਾਹ ਹੋ ਗਈ। ਕਹਿੰਦਾ ਫਿਰ ਮੈਂ 2000 ਰੁਪਈਆ ਦਸਵੰਧ ਸੇਵਾ 'ਚ ਦੇਣ ਲੱਗ ਪਿਆ। ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਹ ਵੀਰ ਸੁਣਾਉਂਦਾ ਕਿ ਹੁਣ ਮੇਰੀ 25,000 ਤਨਖਾਹ ਆ। ਤੇ ਮੇਰੀ ਉੱਥੇ ਪੂਰੀ, ਮਤਲਬ ਮਾਲਕ ਇੰਨਾ ਕੁ ਯਕੀਨ ਮੇਰੇ 'ਤੇ ਕਰਦਾ, ਇੱਕ ਹੋਟਲ ਹੋਰ ਬਣਾ ਰਿਹਾ, ਤੇ ਉਹ ਕਹਿ ਰਿਹਾ ਵੀ ਇਹ ਦੋਵਾਂ ਹੋਟਲਾਂ ਦਾ ਸਿਸਟਮ ਤੈਨੂੰ ਦੇਣਾ, ਪਹਿਲਾਂ ਤੂੰ ਸਵੇਰੇ ਇੱਥੇ ਚਲਾ ਕੇ ਜਾਏਂਗਾ, ਫਿਰ ਤੂੰ ਉੱਥੇ ਵੇਖਿਆ ਕਰੇਂਗਾ। ਲਾਗੋ ਲਾਗ ਹੀ ਨੇ। ਸੋ ਮਹਾਰਾਜ ਦੀ ਕਿਰਪਾ ਹੁੰਦੀ ਹੈ ਖਾਲਸਾ ਜੀ, ਦਸਵੰਧ ਕੋਈ ਮਾੜੀ ਮੋਟੀ ਚੀਜ਼ ਨਹੀਂ ਵੀ ਐਵੇਂ ਪੈਸੇ ਕੱਢ ਕੇ ਗੁਰੂ ਘਰ ਦੇ ਦੇਣਾ ਤੇ ਉਹਨਾਂ ਸਾਨੂੰ ਕੁਛ ਮਿਲਦਾ ਨਹੀਂ, ਸਾਨੂੰ ਉਹਦੇ ਵਿੱਚ ਉਹਦੇ ਕਰਕੇ ਬਹੁਤ ਕੁਛ ਮਿਲਦਾ। ਇਸ ਕਰਕੇ ਗੁਰਮੁਖੋ ਦਸਵੰਧ ਕੱਢਿਆ ਕਰੋ, ਸੇਵਾ ਕਰਿਆ ਕਰੋ। ਗਰੀਬ ਗੁਰਬਿਆਂ ਦੀ ਜਿਹੜੀ ਸੇਵਾ ਹੈ ਉਹਦੇ ਵਿੱਚ ਜਦੋਂ ਦਸਵੰਧ ਜਾਂਦਾ ਹੈ ਤੇ ਆਪਣੇ ਘਰ ਬਰਕਤਾਂ ਆਉਂਦੀਆਂ ਹਨ। ਮਹਾਰਾਜ ਕਿਰਪਾ ਕਰਨ। ਤੇ ਜੇ ਬਹੁਤੀ ਕਈ ਵਾਰੀ ਬੰਦਾ ਕਹਿੰਦਾ ਅਸੀਂ ਤਾਂ ਦਸਵੰਧ ਵੀ ਕੱਢਦੇ ਹਾਂ, ਸਾਡੇ ਘਰੇ ਬਰਕਤ ਨਹੀਂ ਪੈਂਦੀ। ਪਰ ਖਾਲਸਾ ਜੀ ਇੱਕ ਗਰੰਟੀ ਹੈ, ਜਿਹੜਾ ਬੰਦਾ ਦਸਵੰਧ ਕੱਢਦਾ ਉਹਦੇ ਮਨ ਵਿੱਚ ਖੁਸ਼ੀ ਜ਼ਰੂਰ ਰਹਿੰਦੀ ਹੈ ਇੱਕ ਮਹੀਨਾ, ਉਹਦੇ ਮਨ ਵਿੱਚ ਖੇੜਾ ਵੀ ਜ਼ਰੂਰ ਰਹਿੰਦਾ। ਉਹਨੂੰ ਮਹਾਰਾਜ ਕਈ ਵਿਘਨਾਂ ਤੋਂ ਵੀ ਬਚਾ ਲੈਂਦੇ ਆ। ਬੇਸ਼ੱਕ ਉਹਦੇ ਬਰਕਤ ਨਹੀਂ ਪਈ, ਪਰ ਹੋਰ ਕਾਰਜ ਦਸਵੰਧ ਬੜੇ ਕਰ ਦਿੰਦਾ। ਪਰ ਖਾਲਸਾ ਜੀ ਇਹ ਹੋ ਹੀ ਨਹੀਂ ਸਕਦਾ ਵੀ ਤੁਸੀਂ ਦਸਵੰਧ ਸੱਚੇ ਮਨ ਨਾਲ ਕੱਢੋ, ਭੁੱਲ ਜਾਓ ਕੱਢ ਕੇ, ਤੇ ਮਹਾਰਾਜ ਤੁਹਾਡੇ ਘਰੇ ਬਰਕਤਾਂ ਨਾ ਭੇਜਣ। ਹੁੰਦਾ ਹੀ ਹੁੰਦਾ ਹੈ ਐਸਾ, ਬਰਕਤਾਂ ਆਉਂਦੀਆਂ ਹੀ ਆਉਂਦੀਆਂ ਨੇ। ਜਦੋਂ ਗੁਰੂ ਦੇ ਨਾਂ ਦਾ ਕੱਢਣ ਲੱਗ ਪਏ ਖਾਲਸਾ ਜੀ, ਫਿਰ ਆਪਣੇ ਆਪ ਬਰਕਤਾਂ ਆਉਂਦੀਆਂ। ਪੁਰਾਣੇ ਲੋਕ ਪਹਿਲਾ ਪ੍ਰਸ਼ਾਦਾ ਜਿਹੜਾ ਸੀ ਖਾਲਸਾ ਜੀ ਮਹਾਰਾਜ ਦੇ ਨਾਂ ਦਾ ਕੱਢਦੇ ਸੀ ਜਾਂ ਜਾਨਵਰਾਂ ਨੂੰ ਪਾਉਂਦੇ ਸੀ।
ਤੇ ਜਾਂ ਕਿਸੇ ਹੋਰ ਕਾਰਜ ਵਿੱਚ ਕਰ ਦੇਣਾ, ਤੇ ਉਹਦੇ ਨਾਲ ਘਰੋਂ ਕਦੇ ਰਿਜ਼ਕ ਨਹੀਂ ਸੀ ਮੁੱਕਦਾ। ਸੋ ਇਹ ਪੁਰਾਣੀਆਂ ਗੱਲਾਂ ਪੁਰਾਣੇ ਸਿੱਖਾਂ ਦੀਆਂ ਬਹੁਤ ਖਾਲਸਾ ਜੀ ਉਹਨਾਂ ਦੇ ਵਿੱਚ ਮਹਾਨਤਾ ਸੀ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।